ਤੇ ਹੀ ਆ। ਬਾਕੀ ਯਾਰ ਇਹ ਆਪ ਵਿਚਾਰੇ ਦੁਖੀ ਹੋਏ ਖੜੇ, ਫੌਜੀ ਆਪ ਦੁਖੀ ਹੋਏ ਖੜੇ, ਉਹ ਤਾਂ ਕਹਿੰਦੇ ਹੱਥੋਂ ਹੱਥ ਰੋਂਦੇ ਆ।
ਉਹ ਹਾਂਜੀ, ਉਹ ਕੱਲ ਇੱਧਰ ਬੈਠੇ ਸੀ, ਉਹ ਕਰੀ ਜਾਂਦੇ ਸੀ, ਕਹਿੰਦੇ ਯਾਰ ਉਧਰ ਮੋਟਰਾਂ ਤੇ ਬੈਠੇ ਸੀ ਸਾਰੇ।
ਵਿਖਾ ਮਾੜਾ ਜਿਹਾ ਵੇ, ਉਹ ਬੈਠੇ ਹੈਂ। ਅੱਛਾ, ਉਹ ਗੱਲਾਂ ਬਾਤਾਂ ਕਰਦੇ ਰਹੇ, ਇਕੱਠੇ ਕਰਦੇ ਰਹੇ ਜੀ।
ਇੱਧਰ ਸਪੈਦਾਂ ਬੈਠੇ ਆ। ਇੱਥੇ ਗਿਆ ਸੀਗਾ ਆਪਣਾ ਮੁੰਡਾ ਗਿਆ ਸੀਗਾ।
ਅੱਛਾ।
ਤੇ ਉਹ ਇੱਧਰ ਫੌਜੀਆਂ ਕੋਲ ਜੋ ਜਾ ਕੇ ਆਇਆ।
ਹਾਂ।
ਤੇ ਉਹਨੂੰ ਕਹਿੰਦੇ ਯਾਰ, ਕਹਿੰਦੇ ਬੈਰੀਕੇਡ ਟੁੱਟ ਜਾਣਗੇ। ਉਹ ਕਹਿੰਦਾ ਬਈ ਟੁੱਟਣਗੇ ਕਿਉਂ ਨਾ, ਕਹਿੰਦਾ ਹੁਕਮ ਆਉਂਦੇ ਹੀ ਸਾਰੇ ਪੱਟ ਕੇ ਲੈ ਜਾਣੇ ਆ।
ਹਾਂ
ਤੇ ਉਹ ਕਹਿੰਦੇ ਤੋੜੋ ਯਾਰ, ਅਸੀਂ ਤਾਂ ਬਹੁਤ ਔਖੇ ਆ ਤੇ ਯਾਰ ਇੱਥੇ ਪਏ ਰਹੇ ਨੇ ਸਾਰਾ ਦਿਨ।
ਹਾਂ ਹਾਂ,
ਬਾਈ ਜੀ ਰਾਤ ਨੂੰ ਮੀਂਹ ਆਇਆ, ਚਲੋ ਆਪਾਂ ਤਾਂ ਆਪਣੇ ਕੋਲ ਸਾਰਾ ਪ੍ਰਬੰਧ ਹੈਗਾ, ਹਾਂ ਆਪਣੇ ਕੋਲ ਟਰਾਲੀਆਂ ਜੀ, ਆਪਾਂ ਟਰਾਲੀਆਂ 'ਚ ਬਹਿ ਗਏ, ਇਹ ਸਾਰੀ ਰਾਤ ਮੀਂਹ ਦੇ ਵਿੱਚ ਰਹੇ ਆ, ਇਹ ਪਾਸੇ ਹੋ ਹੀ ਨਹੀਂ ਸਕਦੇ, ਡਿਊਟੀ ਹੈ।
ਇਹ ਬਾਹਰ ਮੀਂਹ 'ਚ ਰਹੇ ਆ, ਮੀਂਹ ਦੇ ਵਿੱਚ ਰਹੇ। ਇਹ ਆਪ ਚਾਹੁੰਦੇ ਆ ਤਾਂ ਕਹਿੰਦੇ ਜਾਨ ਛਡਾਓ ਸਾਡੀ, ਅਸੀਂ ਤਾਂ ਮਰੇ ਪਏ ਆ।
ਹਾਂ ਬਸ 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 ਇਹਨੇ ਹਾਂਜੀ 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 ਇਹਨਾਂ ਦੀ ਡਿਊਟੀ ਹੈ ਜੀ।
ਕੱਲ ਕਹੀ ਜਾਂਦੇ ਸੀ ਨਾ, ਮਿੰਤਾਂ ਕੱਢੀ ਜਾਂਦੇ ਸੀ, ਬਾਈ ਯਾਰ ਤੋੜੋ ਯਾਰ ਤੁਸੀਂ, ਅਸੀਂ ਤਾਂ ਆਪ ਤਿਆਰ ਆ। ਫੌਜੀ ਆਪ ਕਹੀ ਜਾਂਦੇ ਦੱਸ।
ਸਹੀ ਆ।
ਹਾਂ, ਕਿਉਂਕਿ ਦਿਨ ਬਹੁਤ ਹੋ ਗਏ, ਬਸ ਬਸ ਮੇਨ ਗੱਲ
ਉਹਦਾ ਆਪ ਦੁਖੀ ਹੈ, ਵਾਂਝ ਤੇ ਚੜੇ ਉਹ।
ਹਾਂ,
ਇਹੀ ਹੈ ਜੀ।
ਆ ਚੱਕ ਲਾਤੀ ਚੋਬਰ ਨੇ ਤਾਰ ਉਧਰ, ਆ ਮੁੰਡੇ ਨੇ ਲਈ ਪਹਿਲ ਤਾਰ ਦੀ ਕੱਢ ਕੇ ਉਹ ਮਾਰੀ। ਲੈ ਵੀ ਇਹ ਤਾਂ ਫੌਜੀ ਦਾ ਆਪ ਕਹਿੰਦੇ, ਉਹ ਵਿਚਾਰਾ ਫੋਨ ਕਰੀ ਜਾਂਦਾ ਵੀ ਭੈਣ ਮੈਂ ਆ ਜਾਂਦਾ, ਆਪਦੀ ਘਰ ਵਾਲੀ ਨੂੰ ਲਾਇਆ ਹੋਣਾ, ਵਾਈਫ ਨੂੰ, ਹਨਾ।
ਉਹ ਬਾਈ ਸਪੈਦਾਂ ਦੇ ਨਾਲ
ਇਹ ਬਸ ਇਹ ਤਾਂ ਪੱਟਦੇ ਆ, ਕੱਲ ਨੂੰ ਵਿਹਲੇ ਹੋ ਜਾਂਗੇ ਅਸੀਂ।
ਤੁਸੀਂ ਮਾੜਾ ਜਿਹਾ ਗਾਂਹ ਆ ਕੇ ਵੇਖੋਗੇ ਨਾ, ਸਪੈਦਾਂ ਦੇ ਨਾਲ ਢੋਲ ਲਾ ਕੇ ਪਏ ਰਹਿੰਦੇ ਸਾਰਾ ਦਿਨ।
ਪਏ ਰਹਿੰਦੇ ਵਿਚਾਰੇ, ਪਏ ਰਹਿੰਦੇ ਆ ਯਾਰ, ਮਜਬੂਰੀ ਆ ਹੁਣ ਖੜੇ ਰਹਿਣਾ। ਖੜੀ ਲੱਤ ਮੈਂ ਰਾਤ ਦਾ ਵੇਖੀ ਜਾਂਦਾ, ਖੜੀ ਆ, ਮੀਂਹ 'ਚ ਵੀ ਖੜੇ ਆ।
ਬਾਈ ਉਹ ਤਾਂ ਨੌਕਰੀ ਆ ਉਹਨਾਂ ਦੀ, ਠੀਕ ਆ, ਆਪਾਂ ਉਹਨਾਂ ਨੂੰ ਕਹਿ ਨਹੀਂ ਸਕਦੇ, ਉਹਨਾਂ ਦੀ ਨੌਕਰੀ ਹੈ।
ਹਾਂ,
ਜੇ ਤਾਂ ਉਹਨਾਂ ਨੂੰ ਕਹਿ ਤਾ ਬਈ ਤੁਸੀਂ ਗੋਲੀ ਚਲਾਓ, ਉਹਨਾਂ ਨੂੰ ਚਲਾਉਣੀ ਪਊਗੀ।
ਉਹਨੇ ਚਲਾਉਣੀ ਚਲਾਉਣੀ ਪਊਗੀ।
ਜੇ ਉਹਨਾਂ ਨੇ ਕਹਿ ਤਾ ਵੀ ਪਾਸੇ ਹੋ ਜਾਓ, ਉਹਨਾਂ ਨੂੰ ਪਾਸੇ ਹੋਣਾ ਪੈਣਾ, ਨੌਕਰੀ ਹੈ ਜੀ ਉਹਨਾਂ ਦੀ।
ਇਹ ਵੀ ਕਿਸਾਨਾਂ ਦੇ ਪੁੱਤ ਨੇ।
ਫਿਰ ਤੁਸੀਂ ਇੱਕ ਨਹੀਂ ਇਹ ਇੱਕ ਚੀਜ਼ ਹੋਰ ਦੇਖੋ ਜੇ, ਇੱਥੇ ਤੁਸੀਂ ਬੰਦਾ ਦੇਖ ਲਿਓ, ਕੋਈ ਵੀ ਆਪਣਾ ਕਿਸਾਨ ਦਾ ਪੁੱਤ ਨਹੀਂ ਲਾਇਆ, ਇਹ ਸਾਰੇ ਕੋਈ ਹੋਰ ਸਟੇਟ ਦੇ ਬੰਦੇ ਲਿਆ ਕੇ ਲਾਏ ਆ।
ਹਾਂ ਅੱਛਾ, ਆਪਣਾ ਨਹੀਂ ਆਹੋ ਵੀ ਕਿਸਾਨ ਦਾ ਪੁੱਤ ਜੇ
ਤੁਸੀਂ ਸਾਰਾ ਦੇਖੋ, ਆਪਣਾ ਬੰਦਾ ਨਹੀਂ, ਕਿਉਂਕਿ ਜੀ ਜੇ ਕੋਈ ਆਪਣਾ ਪੰਜਾਬੀ ਬੰਦਾ ਹੋਊਗਾ ਉਹ ਫਿਰ ਵੀ ਕੋਈ ਸੋਚੂਗਾ, ਹਾਂ ਉਹ ਰਹਿਮਦਿਲੀ ਕਰੂਗਾ।
ਉਹ ਰਹਿਮ ਦਿਲੀ ਕਰੂਗਾ।
ਇਹਨਾਂ ਦੀ ਕੋਈ ਰਹਿਮਦਿਲੀ ਨਹੀਂ ਜੀ, ਇਹਨਾਂ ਨੇ ਬਸ ਅੱਗੇ ਜਦੋਂ ਪਿਛਲੀ ਵਾਰ ਹੋਇਆ, ਜਿਹੜੇ ਆਪਣੇ ਪੁਲਿਸ ਵਾਲੇ ਸੀਗੇ, ਪੁਲਿਸ ਨੇ, ਇਹ ਪੁਲਿਸ ਨਹੀਂ ਆਈ ਆਪਣੀ ਜਿਹੜੀ ਆਹ ਸੀਗੀ, ਜਿਹੜੀ ਬਲੂ ਵਰਦੀ ਵਾਲੇ ਸੀਗੇ CRP, ਉਹ ਆਏ ਸੀਗੇ ਜੀ।
ਠੀਕ।
ਹਾਂਜੀ, ਇਹ ਨਹੀਂ ਆਪਣਾ ਕਰਦੇ। ਹਾਂਜੀ।